ਇਸ ਵਾਰ ਇਲੈਕਸ਼ਨ ਔਰ ਪਬਲਿਕ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਨਹੀਂ ਹੈ।
जनता का मोदी जी के प्रति उतना विश्वास नहीं होगा जितना रहा है।
ਲੋਕ ਰਾਮ ਮੰਦਿਰ ਦੀ ਗੱਲ ਕਰ ਰਹੇ ਔਰ ਮੋਦੀ ਜੀ ਦਾ ਚਾਰ ਸੌ ਪਾਰ ਦੀ ਗੱਲ ਕਰ ਰਹੇ, ਕਿਉਂਕਿ ਜਨਤਾ ਉਹਨਾਂ ਨੂੰ ਇੰਨਾ ਉਤਸ਼ਾਹ ਮਿਲ ਰਿਹਾ ਉਹਨਾਂ ਨੂੰ ਜਨਤਾ ਵੱਲੋਂ, ਰੈਲੀਆਂ, ਇਕੱਠ ਬਹੁਤ ਵੱਡੇ ਵੱਡੇ ਜਾ ਰਹੇ ਆ।
नरेंद्र मोदी जी का दसवें घर शनि है ਔਰ ਉਹਦੇ ਬਿਲਕੁਲ ਸਾਹਮਣੇ ਸ਼ਨੀ ਆਇਆ ਹੋਇਆ ਹੈ।
ਹੂੰ ਜੀ ਹੂੰ
ਸ਼ਨੀ ਸ਼ਨੀ ਨੂੰ ਦੇਖ ਰਿਹਾ ਹੈ, ਤਾਂ ਇਹਦਾ ਮਤਲਬ ਪਲੱਸ ਜਾਂ ਮਾਈਨਸ ਜ਼ਬਰਦਸਤ ਹੋਏਗਾ।
ਹੂੰ ਅੱਛੀ ਫੈਨ ਫੋਲੋਇੰਗ ਹੈ ਕਿ ਉਹਨਾਂ ਦਾ ਵਿਆਹ ਹੋਊਗਾ, ਨਹੀਂ ਤਾਂ ਬਹੁਤ ਸਾਰੇ ਲੋਕਾਂ ਨੇ ਉਮੀਦ ਛੱਡਤੀ ਸੀ। ਇਹ ਤੁਸੀਂ ਵਧੀਆ।
ਨਹੀਂ ਨਹੀਂ ਨਹੀਂ, ਵਿਆਹ ਸੌ ਪਰਸੈਂਟ ਹੋਏਗਾ। ਮੰਗਲ ਵਾਸਤੇ ਸ਼ਨੀ ਅੱਛਾ ਨਹੀਂ ਹੁੰਦਾ और दसवें घर च शनि अगर आ जाए तो शनि की दृष्टि शनि पर होना ज्यादा अच्छा नहीं होता।
ਹੂੰ ਰਾਹੁਲ ਗਾਂਧੀ ਪਹਿਲਾਂ ਨਾਲੋਂ ਮਜ਼ਬੂਤ ਸਾਬਿਤ ਹੋਣਗੇ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Arth T V Punjab, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਗੱਲ ਕਰ ਲਈਏ ਜੋਤਿਸ਼ ਦੀ। ਜੋਤਿਸ਼ ਜਿੱਥੇ ਇੱਕ ਗਿਆਨ ਹੈ, ਇੱਕ ਵਿੱਦਿਆ ਹੈ, ਉੱਥੇ ਸਾਇੰਸ ਵੀ ਮੰਨਦੀ ਹੈ ਕਿ ਜੋਤਿਸ਼ ਵਾਕਈ ਹੀ ਨਕਸ਼ਤਰ ਔਰ ਗ੍ਰਹਿ ਦੀ ਚਾਲ ਦੇ ਅਕੋਰਡਿੰਗ ਚੱਲਦਾ। ਸੋ ਜੋਤਿਸ਼ ਬਹੁਤ ਵਿਸ਼ਾਲ ਸਮੁੰਦਰ ਹੈ, ਇਸ ਦਾ ਪਾਰ ਪਾਣਾ ਬੜਾ ਮੁਸ਼ਕਲ ਹੈ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਇਸ ਦੇ ਬਹੁਤ ਨੇੜੇ ਪਹੁੰਚ ਜਾਂਦੇ ਆ ਔਰ ਉਹਨਾਂ ਦੀ ਕੀਤੀ ਹੋਈ ਭਵਿੱਖਬਾਣੀ ਜਾਂ ਉਹਨਾਂ ਦੀ ਕੀਤੀ ਹੋਈ ਚਰਚਾ ਬੜੀ ਸਟੀਕ ਬੈਠਦੀ ਹੈ। ਅਜਿਹੀ ਇੱਕ ਸ਼ਖਸੀਅਤ ਪਟਿਆਲਾ ਦੇ ਵਿੱਚ ਨੇ ਜਿਨ੍ਹਾਂ ਨੇ ਟਰੰਪ ਬਾਰੇ ਵੀ ਭਵਿੱਖਬਾਣੀ ਕੀਤੀ, ਜਿਨ੍ਹਾਂ ਨੇ ਸਲਮਾਨ ਖਾਨ ਬਾਰੇ ਵੀ ਭਵਿੱਖਬਾਣੀ ਕੀਤੀ, ਹੋਰ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਬਾਰੇ ਉਹਨਾਂ ਨੇ ਭਵਿੱਖਬਾਣੀ ਕੀਤੀ, ਖਾਸ ਤੌਰ ਤੇ ਇਲੈਕਸ਼ਨਾਂ ਨੂੰ ਲੈ ਕੇ। ਜਿਸ ਤਰ੍ਹਾਂ ਕਿ ਕੈਪਟਨ ਅਮਰਿੰਦਰ ਸਿੰਘ ਦਾ ਟਾਈਮ ਸੀ, ਉਦੋਂ ਭਵਿੱਖਬਾਣੀ ਕੀਤੀ, ਮੈਂਬਰ ਪਾਰਲੀਮੈਂਟ ਪਰਨੀਤ ਕੌਰ ਬਾਰੇ ਦੱਸਿਆ ਕਿ ਉਹ ਕਿੰਨੀ ਵੋਟਾਂ ਤੇ ਜਿੱਤਣਗੇ ਤੇ ਕਿੱਦਾਂ ਜਿੱਤਣਗੇ, ਹਰ ਚੀਜ਼ ਬਾਰੇ ਉਹਨਾਂ ਨੇ ਅੰਕਲਨ ਕੀਤਾ। ਸੋ ਅੱਜ ਦੇਸ਼ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਨੇ, ਤੀਜਾ ਚਰਨ ਖਤਮ ਹੋ ਚੁੱਕਿਆ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਅਰਾ ਹੈ ਕਿ ਅਬ ਕੀ ਬਾਰ ਚਾਰ ਸੌ ਪਾਰ। ਸੋ ਉਸ ਤੋਂ ਬਾਅਦ ਵਿਰੋਧੀ ਆਪਣੀ ਆਪਣੀ ਗੱਲ ਕਰਦੇ ਆ, ਇੰਡੀ ਗੱਠਜੋੜ ਹੋ ਚੁੱਕਿਆ, ਮਤਲਬ ਵੱਡਾ ਇੱਕ ਇਸ ਵਕਤ ਕਹਿ ਲਈਏ ਸੰਗਰਾਮ ਰਾਜਨੀਤੀ ਦੇ ਵਿੱਚ ਆਇਆ ਹੋਇਆ। ਤੇ ਸਾਡੇ ਨਾਲ ਵਰਮਾ ਜੀ ਮੌਜੂਦ ਨੇ, ਉਹਨਾਂ ਨੇ ਇਸ ਵਾਰ ਫੇਰ ਇੱਕ ਭਵਿੱਖਬਾਣੀ ਕਰਤੀ ਹੈ, ਦੋ ਜਨਮ ਕੁੰਡਲੀਆਂ ਉਹ ਦੇਖਣਗੇ, ਨਰਿੰਦਰ ਮੋਦੀ ਅਤੇ ਰਾਹੁਲ ਗਾਂਧੀ ਦੀ। ਸੋ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you, thank you very much sir, thank you very much. ਮੈਂ Suryakant Verma sir, actually from the last thirty eight years ਰਿਸਰਚ ਕਰਦਾ ਹੈ ਜੋਤਿਸ਼ ਦੇ ਉੱਤੇ।
ਜੀ ਹੂੰ
ਮੇਰਾ ਜਿਹੜਾ ਅਪਰੋਚ ਹੈ ਉਹ ਸਾਇੰਟੀਫਿਕ ਹੈ, ਨਾ ਕਿ ਮੇਰਾ ਕੋਈ ਪਾਰਟੀ ਦੇ ਤਰਫ ਵਿਰੋਧ ਕਰਨਾ ਜਾਂ ਪਾਰਟੀ ਦੀ ਫੇਵਰ ਚ ਕਰਨਾ, ਐਸਾ ਨਹੀਂ ਹੈ।
ਜੀ ਹੂੰ ਹੂੰ
ਦੋ ਦੋ ਚਾਰ ਜਿਵੇਂ ਮੈਥਮੈਟੀਕਲ ਦੀ ਕੈਲਕੂਲੇਸ਼ਨ ਹੈ, ਉਹ ਮੈਂ ਕਰਦਾ ਹਾਂ ਔਰ ਨਿਸ਼ਪਕਸ਼ ਹੋ ਕੇ ਇਹ ਜਿਹੜਾ ਹੈ ਜੋ ਮੈਂਨੇ ਅਨੁਭਵ ਕਰਿਆ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹੈ ਵੀ ਇਹਦੇ ਚ ਕਿਸੇ ਤਰ੍ਹਾਂ ਦਾ ਕੋਈ ਮੇਰਾ ਆਪਣਾ ਨਿੱਜੀ ਸਵਾਰਥ ਨਹੀਂ ਹੈ।
ਜੀ ਹੂੰ ਜੀ ਹਾਂ ਠੀਕ ਹੈ।
ज्योतिष क्या है, ज्योतिष का एक नमूना दिखान दो, क्योंकि मैंने जियो बिडेन, ट्रंप, महारानी प्रीत कौर, महाराजा साहब, नवजोत सिंह सिद्धू ਔਰ ਕੇਜਰੀਵਾਲ, ਇਹਨਾਂ ਸਭ ਦੀ ਪ੍ਰੈਡਿਕਸ਼ਨਸ ਜਿੰਨੇ ਵੀ ਅੱਜ ਤੱਕ ਅਖਬਾਰਾਂ 'ਚ ਕਰੀ ਸੀ, ਭਗਵਾਨ ਕੀ ਦਇਆ ਦੇ ਨਾਲ ਉਹ ਪੂਰੀਆਂ ਹੋਈਆਂ।
ਹੂੰ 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 ਜੀ ਹੂੰ
ਅੱਜ ਸਮਾਂ ਬਹੁਤ ਜ਼ਬਰਦਸਤ ਹੈ,
ਜੀ
ਲੋਕਾਂ ਦੇ ਵਿੱਚ ਬਹੁਤ ਇੱਕ ਉਤਸ਼ਾਹ ਹੈ ਇਹ ਜਾਣਨ ਦਾ ਕਿ ਇਸ ਵਾਰ ਗਵਰਨਮੈਂਟ ਕਿਸ ਦੀ ਬਣੇਗੀ और किस तरह ਦੀ ਬਣੇਗੀ, उसका स्टेटस क्या रहेगा।
ਹੂੰ ਬਿਲਕੁਲ ਬਿਲਕੁਲ ਜੀ ਹੂੰ
जहां तक प्रधानमंत्री नरेंद्र मोदी जी की कुंडली का हिसाब है,
ਜੀ
ज्योतिष की लैंग्वेज क्या बोलती है, मैं वो बोलता
ਜੀ ਇਹ ਕੁੰਡਲੀ ਹੁਣ ਤੁਸੀਂ ਪ੍ਰਧਾਨ ਮੰਤਰੀ ਮੋਦੀ, ਅੱਛਾ, ਉਹਨਾਂ ਦੀ ਕੁੰਡਲੀ ਬਣਾਈ, ਇੱਕ ਵਾਰ ਦਿਖਾ ਦਿਓ ਸਾਡੇ ਦਰਸ਼ਕਾਂ ਨੂੰ ਵੀ।
नरेंद्र मोदी जी की मेरे हाँ ਮੇਰੇ ਹੱਥ 'ਚ ਦੇਖੋ ਜੀ, ਇਹ ਮੈਂਨੇ ਐਨਾਲਿਸਿਸ ਕਰੀ ਹੋਈ ਹੈ ਜੀ, ਇਹ ਬਹੁਤ ਹੀ ਡੀਪ ਐਨਾਲਿਸਿਸ ਕਰਿਆ ਹੋਇਆ ਔਰ ਇਹਨਾਂ ਦਾ ਐਨਾਲਿਸਿਸ ਤੋਂ ਬਾਅਦ ਮੈਂਨੇ ਇਹ ਸਾਰੇ ਦਸ਼ਾ, ਮਹਾਦਸ਼ਾ, ਅੰਤਰਦਸ਼ਾ, ਪ੍ਰਤੰਤਰ ਦਸ਼ਾ ਕੱਢੀਆਂ ਹੈ ਕਿ ਐਟ ਪ੍ਰੈਜ਼ੈਂਟ ਟਾਈਮ ਕਿਆ ਚੱਲ ਰਿਹਾ ਹੈ।
ਜੀ ਹੂੰ ਹੂੰ ਜੀ ਹੂੰ
ਇਹਨਾਂ ਦਾ ਲਗਨ ਵ੍ਰਿਸ਼ਚਿਕ ਹੈ ਔਰ ਇਹਨਾਂ ਦਾ ਸ਼ਨੀ ਦਸਵੇਂ ਘਰ 'ਚ ਹੈ।
ਜੀ ਜੀ
ਐਟ ਪ੍ਰੈਜ਼ੈਂਟ ਸ਼ਨੀ ग्यारह ਨੰਬਰ ਪਰ ਹੋ ਕੇ, ਮਤਲਬ ਫੋਰਥ ਭਾਵ ਮੇਂ ਹੋ ਕਰਕੇ ਜਿਹੜਾ ਜਨਮ ਦਾ ਸ਼ਨੀ ਹੈ ਉਸ ਨੂੰ ਦੇਖ ਰਿਹਾ ਹੈ।
ਹੂੰ ਅੱਛਾ।
ਤਾਂ ਜੋਤਿਸ਼ ਦੀ ਇੱਕ ਲੈਂਗੁਏਜ ਹੈ ਕਿ ਜਨਮ ਦੇ ਵੇਲੇ ਜਿਹੜਾ ਵੀ ਸ਼ਨੀ जहां भी बैठा है, अगर गोचर का भी शनि वहां आ जाए ਤਾਂ ਪਲੱਸ ਮਾਈਨਸ ਲਾਈਫ ਚ ਜ਼ਰੂਰ ਹੋਏਗਾ, ਇਹ ਪੱਕੀ ਬਾਤ ਹੈ।
ਹੂੰ ਹੂੰ ਜੀ ਹੂੰ ਜੀ ਠੀਕ ਹੈ।
ਯਾਨੀ ਕਿ ਜਿਸ ਤਰ੍ਹਾਂ ਨਰਿੰਦਰ ਮੋਦੀ ਜੀ ਦਾ ਦਸਵੇਂ ਘਰ ਚ ਸ਼ਨੀ ਹੈ ਔਰ ਉਹਦੇ ਬਿਲਕੁਲ ਸਾਹਮਣੇ ਸ਼ਨੀ ਆਇਆ ਹੋਇਆ ਹੈ, ਸ਼ਨੀ ਸ਼ਨੀ ਨੂੰ ਦੇਖ ਰਿਹਾ ਹੈ, ਤਾਂ ਇਹਦਾ ਮਤਲਬ ਪਲੱਸ ਜਾਂ ਮਾਈਨਸ ਜ਼ਬਰਦਸਤ ਹੋਏਗਾ,
ਹੂੰ ਜੀ ਹੂੰ ਹੂੰ ਅੱਛਾ, ਪਲੱਸ ਜਾਂ ਮਾਈਨਸ?
ਪਲੱਸ ਜਾਂ ਮਾਈਨਸ।
ਅੱਛਾ,
ਇਹ ਸ਼ਬਦ ਦੋ ਲਿਖੇ ਹੋਏ हैं।
ਠੀਕ ਹੈ।
अब प्लस या माइनस क्या माना जाए, प्लस माना जाए या माइनस माना जाए, <laughs> ठीक है ना जी।
ਹੂੰ ਹਾਂ, ਉਹੀ ਮੈਂ ਇਹੀ ਸਵਾਲ ਸੀ ਮੇਰਾ। ਜੀ ਹੂੰ
ये तो पहला मैं लैंग्वेज वो बोली है। अब उस क्योंकि ਇਹਨਾਂ ਦਾ ਲਗਨ ਜਿਹੜਾ ਹੈ, ਲਗਨ ਦਾ ਸਵਾਮੀ ਮੰਗਲ ਹੈ,
ਜੀ
ਔਰ ਮੰਗਲ ਵਾਸਤੇ ਸ਼ਨੀ ਅੱਛਾ ਨਹੀਂ ਹੁੰਦਾ।
ਹੂੰ।
ਔਰ ਦਸਵੇਂ ਘਰ ਚ ਸ਼ਨੀ ਅਗਰ ਆ ਜਾਏ ਤਾਂ ਸ਼ਨੀ ਕੀ ਦ੍ਰਿਸ਼ਟੀ ਸ਼ਨੀ ਪਰ ਹੋਣਾ ਜ਼ਿਆਦਾ ਅੱਛਾ ਨਹੀਂ ਹੁੰਦਾ।
ਅੱਛਾ।
ਹਾਂ, ਅਗਰ ਕਹੀਂ ਲਗਨ ਦਾ ਮਿੱਤਰ ਸ਼ਨੀ ਹੁੰਦਾ, ਯਾਨੀ ਕਿ ਇਹਨਾਂ ਦਾ ਲਗਨ ਦੋ ਨੰਬਰ ਹੁੰਦਾ, ਸੱਤ ਨੰਬਰ ਹੁੰਦਾ ਜਾਂ ਛੇ ਨੰਬਰ ਹੋ ਜਾਂ ਤਿੰਨ ਨੰਬਰ ਹੁੰਦਾ ਔਰ ਸ਼ਨੀ ਵਹਾਂ ਆਂਦਾ ਤਾਂ ਪਲੱਸ ਹੁੰਦਾ, क्योंकि एंटी शनि।
ਹੂੰ। ਅੱਛਾ।
और इन्हों की सबसे बड़ी बात यह है कि शनि का ही पीरियड चौबीस छः दो हज़ार चौबीस तक रहेगा,
ਅੱਛਾ।
चौबीस जून दो हज़ार चौबीस तक ही रहेगा।
ਛੇ। ਠੀਕ ਹੈ, ਰਿਜ਼ਲਟ ਚਾਰ ਨੂੰ ਆ ਜਾਣਾ।
ਰਿਜ਼ਲਟ ਚਾਰ ਨੂੰ ਆ ਜਾਂਦਾ ਹੈ।
ਹਾਂ।
ਤਾਂ ਇਸ ਕਰਕੇ ਜਿਹੜਾ ਹੈਗਾ ਕੋਈ ਅੱਛਾ ਸੰਕੇਤ ਨਹੀਂ ਹੈ।
ਹੂੰ।
ਔਰ ਦੂਸਰੀ ਬਾਤ ਇਹ ਹੈ,
ਮਤਲਬ ਤੁਸੀਂ ਕਹਿ ਰਹੇ ਹੋ ਕਿ ਇਸ ਵਕਤ ਜਨਮ ਪੱਤਰੀ ਦੇ ਹਿਸਾਬ ਸੇ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਗ੍ਰਹਿ ਦਸ਼ਾ ਨਹੀਂ ਜਾ ਰਹੀ, ਕਿਉਂਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹੈ ਤੇ ਚਾਰ ਸੌ ਪਾਰ ਦੀ ਗੱਲ ਹੋ ਰਹੀ ਹੈ, ਪਰ ਜਨਮ ਕੁੰਡਲੀ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਜਾ ਰਹੀ।
ਨਹੀਂ ਬੋਲ ਰਹੀ, ਨਹੀਂ ਬੋਲ।
ਸੋ ਹਾਂ, ਅੱਗੇ ਤੁਸੀਂ ਇਹਦੀ ਪ੍ਰੋਡਕਸ਼ਨ ਜ਼ਰੂਰ ਕਰੋ ਜੀ।
ਦੂਸਰੀ ਬਾਤ ਇਹ ਹੈ, ਜਦ ਵੀ ਦੇਖੋ ਵੀ ਕਿਆ ਜਨਤਾ ਸਾਡੀ ਫੇਵਰ 'ਚ ਹੈ, ਤਾਂ ਚੰਦਰ ਨੂੰ ਦੇਖਿਆ ਜਾਂਦਾ ਹੈ।
ਹੂੰ। ਜੀ।
ਚੰਦਰ ਕਾਰਕ ਗ੍ਰਹਿ ਹੈ,
ਹੂੰ।
ਤਾਂ ਅਗਰ ਚੰਦਰ ਤੁਹਾਡਾ ਬਹੁਤ ਅੱਛਾ ਹੈ ਤਾਂ ਜਨਤਾ ਤੁਹਾਨੂੰ ਬਹੁਤ ਪਿਆਰ ਕਰੇਗੀ, ਸਨਮਾਨ ਕਰੇਗੀ, ਮਾਨ ਕਰੇਗੀ।
ਜੀ।
ਅਬ ਤੁਸੀਂ ਕਹੇਂਗੇ ਠੀਕ ਹੈ, ਜਨਤਾ ਤਾਂ ਬਹੁਤ ਮਾਨ ਕਰਦੀ ਹੈ ਔਰ ਸਨਮਾਨ ਵੀ ਦਿੰਦੀ ਹੈ ਔਰ ਬੜਾ ਅੱਛਾ ਬੋਲਦੇ ਹੈ ਔਰ ਸਪੀਕਰ ਬਹੁਤ ਅੱਛੇ ਹੈ ਔਰ ਜਨਤਾ ਦੇ ਵਿੱਚ ਇਹਨਾਂ ਦਾ ਬੜਾ ਰੁਤਬਾ ਹੈ, ਹੈ ਜੀ।
ਹੂੰ। ਬਿਲਕੁਲ।
ਤਾਂ ਇਹਨਾਂ ਦਾ ਚੰਦਰ ਨੋ ਡਾਊਟ ਬਹੁਤ ਹੀ ਬੜੀਆ ਹੈ, ਹੈ ਜੀ, ਕਿਉਂਕਿ ਭਾਗਿਆ ਦਾ ਸਵਾਮੀ ਚੰਦਰ ਲਗਨ ਚ ਬੈਠ ਗਿਆ, ਲਗਨੇਸ਼ ਕੇ ਨਾਲ ਬੈਠ ਗਿਆ, ਤਾਂ ਮੰਗਲ ਔਰ ਚੰਦਰ ਪਰਮ ਮਿੱਤਰ ਹੈ।
ਹੂੰ। ਹੂੰ। ਹੂੰ।
ਤਾਂ ਕਿਆ ਹੋਇਆ? ਜਨਤਾ ਤੋਂ ਇਹਨਾਂ ਨੂੰ ਸਨਮਾਨ ਮਿਲਿਆ।
ਹੂੰ।
ਲੇਕਿਨ ਐਟ ਪ੍ਰੈਜ਼ੈਂਟ क्या है कि शनि की दृष्टि चंद्र पर है, शनि की दसवीं दृष्टि चंद्र पर है, ਤਾਂ ਉਸ ਨੂੰ ਮੈਲੇਫਿਕ ਕਰਤਾ, ਚੰਦਰ ਪਰ ਦਾਗ।
ਅੱਛਾ। ਹੂੰ। ਹੂੰ।
ਤਾਂ चंद्र पर दाग का मतलब है जनता का मोदी जी के प्रति उतना विश्वास नहीं होगा जितना रहा है।
ਪਰ ਹੁਣ ਤਾਂ ਬੜਾ ਵਿਸ਼ਵਾਸ ਹੈ ਜੀ, ਲੋਕ ਰਾਮ ਮੰਦਿਰ ਦੀ ਗੱਲ ਕਰ ਰਹੇ ਔਰ ਮੋਦੀ ਜੀ ਦਾ ਚਾਰ ਸੌ ਪਾਰ ਦੀ ਗੱਲ ਕਰ ਰਹੇ, ਕਿਉਂਕਿ ਜਨਤਾ ਉਹਨਾਂ ਨੂੰ ਇੰਨਾ ਉਤਸ਼ਾਹ ਮਿਲ ਰਿਹਾ ਉਹਨਾਂ ਨੂੰ ਜਨਤਾ ਵੱਲੋਂ, ਰੈਲੀਆਂ, ਇਕੱਠ ਬਹੁਤ ਵੱਡੇ ਵੱਡੇ ਜਾ ਰਹੇ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ, ਅਸੀਂ ਟੀਵੀ ਦੇਖ ਕੇ ਜਾਂ ਬਾਜ਼ਾਰ ਦੇ ਹਜੂਮ ਨੂੰ ਦੇਖ ਕੇ ਗੱਲ ਨਹੀਂ ਕਰ ਰਹੇ, ਅਸੀਂ ਤਾਂ ਗ੍ਰਹਿ ਗ੍ਰਹਿ ਦੀ ਲੈਂਗੁਏਜ ਕਿਆ ਇਸ ਟਾਈਮ ਹੈ, ਗ੍ਰਹਿ ਕਿਆ ਬੋਲ ਰਹੇ ਹੈ, ਉਹ ਉਹ ਅਸੀਂ ਬੋਲਦੇ ਹਾਂ।
ਠੀਕ ਹੈ। ਹੂੰ। ਠੀਕ ਹੈ, ਬਿਲਕੁਲ।
ਕਿਉਂਕਿ ਚੰਦਰ ਜਨਤਾ ਹੈ, ਜਨਤਾ ਦੇ ਉੱਪਰ ਸ਼ਨੀ ਕੀ ਦ੍ਰਿਸ਼ਟੀ ਹੋਣਾ चंद्र और शनि परम शत्रु हैं, जिसके कारण आक्रोश, जनता का विरोध, ओपोजिशन पार्टी का विरोध ये स्वाभाविक होता है, ठीक है ना जी।
ਹੂੰ। ਹੂੰ ਅੱਛਾ ਜੀ।
ਤਾਂ ਇਸ ਕਰਕੇ ਐਟ ਪ੍ਰੈਜ਼ੈਂਟ ਜੂਨ ਤੱਕ ਸਮਾਂ ਅੱਛਾ ਨਹੀਂ ਹੈ।
ਹੂੰ
ਉਸ ਤੋਂ ਬਾਅਦ ਚੌਵੀ ਜੂਨ ਦੋ ਹਜ਼ਾਰ ਚੌਵੀ ਤੋਂ ਲੈ ਕੇ ਇੱਕੀ ਅੱਠ ਦੋ ਹਜ਼ਾਰ ਚੌਵੀ ਤੱਕ ਬੁੱਧ ਆ ਜਾਏਗਾ।
ਹੂੰ
बुध भी इनका अच्छा नहीं है, ਇਸ ਕਰਕੇ ਨਵਾਂਸ਼ ਕੁੰਡਲੀ में भी ਬੁੱਧ ਜਿਹੜਾ ਹੈਗਾ ਉਹ ਸ਼ਨੀ ਦੇ ਘਰ 'ਚ ਹੈ, ਸ਼ਨੀ ਕੇ ਮੁਤਾਬਿਕ ਹੀ ਫਲ ਦੇਗਾ।
ਅੱਛਾ।
इसका मतलब ये है कि ਲੇਕਿਨ ਗਵਰਨਮੈਂਟ ਇਹਨਾਂ ਦੀ ਹੀ ਬਣੇਗੀ,
ਮੈਂ ਸਵਾਲ ਇਹੀ ਕਰਨਾ ਚਾਹੁੰਦਾ ਸੀ ਵੀ ਕੀ ਤੁਸੀਂ ਤਾਂ ਮਤਲਬ ਜਿਸ ਤਰ੍ਹਾਂ ਜਨਮ ਪੱਤਰੀ ਦੇਖ ਰਹੇ ਹੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਉਣ ਵਾਲੀ ਚੌਵੀ ਦੀ ਇਲੈਕਸ਼ਨਾਂ ਦੇ ਵਿੱਚ, ਤੇ ਪੰਡਿਤ ਜੀ ਦਾ ਕਹਿਣਾ ਹੈ ਕਿ ਜਿਹੜੀ ਇਹ ਜਨਮ ਪੱਤਰੀ ਕਹਿੰਦੀ ਹੈ, ਸਾਇੰਟੀਫਿਕ ਗੱਲ ਕਰ ਰਹੇ ਹਾਂ, ਕਿ ਉਸ ਦੇ ਮੁਤਾਬਕ ਇਸ ਵਾਰ ਇਲੈਕਸ਼ਨ ਔਰ ਪਬਲਿਕ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਨਹੀਂ ਹੈ। ਫਿਰ ਸਵਾਲ ਬਣ ਜਾਂਦਾ ਹੈ ਵੀ ਸਰਕਾਰ ਕਿਸ ਦੀ ਆਏਗੀ?
ਸਰਕਾਰ ਬੀਜੇਪੀ ਦੀ ਹੀ ਗੱਠਜੋੜ ਕਰਕੇ ਬਣੇਗੀ,
ਮਤਲਬ ਕੇਂਦਰ ਦੇ ਸਰਕਾਰ ਬੀਜੇਪੀ ਦੀ ਆ ਜਾਊਗੀ?
ਗੱਠਜੋੜ ਬਣ ਕੇ।
ਅੱਛਾ, ਇਹ ਤਾਂ ਤੁਸੀਂ ਬੜੀ ਥੋੜੀ ਜਿਹੀ ਹੁਣ ਕਹਿੰਦੇ ਉਲਝਾਉਣ ਵਾਲੀ ਗੱਲ ਕਰਤੀ ਵੀ ਕੁੰਡਲੀ ਸਹੀ ਨਹੀਂ, ਚੰਦਰ ਸਹੀ ਨਹੀਂ, ਬੁੱਧ ਸਹੀ ਨਹੀਂ, ਸ਼ਨੀ ਸਹੀ ਨਹੀਂ, ਪਰ ਸਰਕਾਰ ਫਿਰ ਵੀ ਬੀਜੇਪੀ ਦੀ ਬਣ ਜੂਗੀ।
ਹਾਂ ਜੀ, ਹਾਂ ਹਾਂ, ਉਹ ਇਸ ਕਰਕੇ ਬਣ ਜਾਏਗੀ ਕਿਉਂਕਿ ਦੋ ਤਰੀਕ ਨੂੰ ਬ੍ਰਹਸਪਤੀ ਜਿਹੜਾ ਹੈਗਾ ਉਹ ਇਹਨਾਂ ਦਾ ਵ੍ਰਿਸ਼ ਰਾਸ਼ੀ ਮੇਂ ਆ ਚੁੱਕਾ।
ਹੂੰ ਚਾਰ ਸੌ ਪਾਰ ਹੋ ਜੂ?
ਨੋ ਨੋ, ਇਹ ਮੈਕਸਿਮਮ ਇਹਨਾਂ ਦਾ ਰਹੇਗਾ ਦੋ ਸੌ ਤੀਹ ਤੋਂ ਲੈ ਕੇ ਦੋ ਸੌ ਸੱਠ ਬਾਹਠ ਤੱਕ
ਹੂੰ ਅੱਛਾ,
ਇਹ ਬੀਜੇਪੀ ਲੈ ਜਾਏਗੀ, ਦੋ ਸੌ ਤੀਹ ਔਰ ਦੋ ਸੌ ਸੱਠ ਬਾਹਠ।
ਠੀਕ ਹੈ।
ਇਹ ਮੇਰਾ ਸਰਵਾਸ਼ਟਕ ਵਰਗ ਦੇ ਵਿੱਚ ਇੰਨੀਆਂ ਸੀਟਾਂ ਆ ਰਹੀਆਂ।
ਹੂੰ ਮਤਲਬ ਕਹਿੰਦੇ ਚਾਹੇ ਜਨਮ ਪੱਤਰੀਆਂ ਹੱਕ ਦੇ ਵਿੱਚ ਨਹੀਂ ਹੈਗੀਆਂ, ਪਰ ਸਰਕਾਰ ਬਣ ਜੂਗੀ, ਕਿਉਂਕਿ ਇੱਕ ਗ੍ਰਹਿ ਇਦਾਂ ਦਾ ਵੀ ਹੈਗਾ ਜਿਹੜਾ ਉਹਨਾਂ ਦੀ ਫੇਵਰ ਦੇ ਵਿੱਚ ਜਾਊਗਾ, ਡਿਫੈਂਸ ਕਰਦਾ।
ਹਾਂ, ਡਿਫੈਂਸ ਡਿਫੈਂਸ ਕਰਦਾ ਹੈ, ਡਿਫੈਂਸ ਕਰਦਾ।
ਸੋ ਸਰਕਾਰ ਫਿਰ ਵੀ ਕਹਿੰਦੇ ਆ ਕਿ ਨਰਿੰਦਰ ਮੋਦੀ ਬਣਾ ਜਾਣਗੇ, ਚਾਹੇ ਗੱਠਜੋੜ ਕਰ ਲੈਣ।
ਹਾਂ
ਤੇ ਅੱਗੇ ਗੱਲ ਕਰ ਲਈਏ ਵੀ ਹੁਣ ਇੱਕ ਹੋਰ ਸ਼ਖਸ ਹੈਗੇ ਆ ਦੇਸ਼ ਦੇ ਵਿੱਚ ਜਿਨ੍ਹਾਂ ਦੇ ਨਾਂ ਦੇ ਉੱਤੇ ਬੜੀ ਚਰਚਾ ਚੱਲਦੀ ਹੈ, ਰਾਹੁਲ ਗਾਂਧੀ।
ਜੀ, ਹਾਂ ਜੀ।
ਸੋ ਰਾਹੁਲ ਗਾਂਧੀ ਦੀ ਵੀ ਜਨਮ ਪੱਤਰੀ ਦੇਖ ਰਹੇ ਹੋ?
ਆ ਦੇਖੋ ਜੀ, ਰਾਹੁਲ ਜੀ ਦੀ ਮੇਰੇ ਕੋਲ ਜਨਮ ਪੱਤਰੀ ਹੈਗੀ ਜੀ, ਹੈ ਜੀ।
ਠੀਕ ਹੈ, ਹਾਂ
ਤੇ ਇਹਨਾਂ ਦਾ ਜਨਮ ਜਿਹੜਾ ਉੱਨੀ ਛੇ ਉੱਨੀ ਸੌ ਸੱਤਰ ਹੈ, ਹੈ ਜੀ, ਨਿਊ ਦਿੱਲੀ।
ਠੀਕ ਹੈ।
ਤਾਂ ਐਟ ਪ੍ਰੈਜ਼ੈਂਟ ਇਹਨਾਂ ਦੀ ਜਿਹੜੀ ਦਸ਼ਾ ਹੈ, ਮਹਾਦਸ਼ਾ ਮੰਗਲ ਕੀ ਹੈ ਔਰ ਚੰਦਰ ਕਾ ਅੰਤਰ ਹੈ ਅਕਤੂਬਰ ਦੋ ਹਜ਼ਾਰ ਚੌਵੀ ਤੱਕ,
ਹੂੰ ਅੱਛਾ ਜੀ।
ਔਰ ਗੁਰੂ ਜਿਹੜਾ ਹੈ ਸਤਾਈ ਛੇ ਦੋ ਹਜ਼ਾਰ ਚੌਵੀ ਤੱਕ ਹੈ।
ਹੂੰ
ਅਬ ਗੁਰੂ ਇਹਨਾਂ ਦਾ ਜਿਹੜਾ ਹੈਗਾ ਉਹ ਦਸ ਛਠੇ ਘਰ 'ਚ ਬੈਠਾ ਹੈ।
ਠੀਕ ਹੈ।
ਛਠਾ ਘਰ ਸ਼ਤਰੂ ਦਾ ਹੁੰਦਾ ਹੈ, ਤਾਂ ਵਹਾਂ ਵਹਾਂ ਪਰ ਗੁਰੂ ਹੋਣਾ
ਹੂੰ
ਔਰ ਦਸਵਾਂ ਘਰ ਕਰਮ ਕਾ ਹੁੰਦਾ ਹੈ, ਕਰਮ ਨੂੰ ਦੇਖ ਰਿਹਾ ਹੈ, ਸੱਤਾ ਨੂੰ ਦੇਖ ਰਿਹਾ ਹੈ, ਪਾਵਰ ਨੂੰ ਦੇਖ ਰਿਹਾ ਹੈ, ਲਾਭ ਨੂੰ ਦੇਖ ਰਿਹਾ ਹੈ। ਔਰ ਗੁਰੂ ਜਿਹੜਾ ਹੈ ਐਟ ਪ੍ਰੈਜ਼ੈਂਟ ਦੋ ਨੰਬਰ ਪਰ ਹੀ ਆਇਆ ਹੋਇਆ ਹੈ,
ਹੂੰ
ਲਗਨ ਚ ਆਇਆ ਹੋਇਆ ਹੈ। ਤਾਂ ਇਸ ਕਰਕੇ ਰਾਹੁਲ ਜੀ ਨੂੰ ਕੰਪੇਅਰ ਟੂ ਦਾ ਦੋ ਹਜ਼ਾਰ ਉੱਨੀ ਕਾਫੀ ਅੱਛੀ ਐਪਰੀਸ਼ੀਏਸ਼ਨ ਫਰੋਮ ਜਨਤਾ ਮਿਲੇਗੀ।
ਜੀ ਹੂੰ ਅੱਛਾ, ਮਤਲਬ ਲੋਕਾਂ ਦਾ ਪਿਆਰ ਵਧੂਗਾ।
ਲੋਕਾਂ ਦਾ ਪਿਆਰ, ਸਦਭਾਵਨਾ, ਰਿਸਪੈਕਟ, ਆਨਰ बढ़ੇਗਾ, ਇਹਨਾਂ ਪ੍ਰਤੀ ਸਨਮਾਨ ਔਰ ਇੱਜ਼ਤ बढ़ੇਗੀ ਔਰ ਸੀਟਾਂ ਕਾਂਗਰਸ ਕਾਫੀ ਅੱਛੀਆਂ ਲੈ ਜਾਏਗੀਆਂ।
ਹੂੰ
ਸੈਕੰਡ ਲਾਰਜੈਸਟ ਵਿਰੋਧੀ ਪਾਰਟੀ ਇਹ ਬਣ ਜਾਏਗੀ।
ਮਤਲਬ ਕਾਂਗਰਸ ਦਾ ਭਵਿੱਖ ਵੀ ਵਧੀਆ ਨਜ਼ਰ ਆ ਰਿਹਾ
ਹਾਂ ਜੀ, ਹਾਂ, ਬਿਲਕੁਲ ਆ ਰਿਹਾ ਜੀ।
ਜੀ। ਸੋ ਬੜੀ ਵਧੀਆ ਤੁਸੀਂ ਗੱਲ ਦੱਸੀ ਹੈ ਵੀ ਕਾਂਗਰਸ ਵਾਲਿਆਂ ਨੂੰ ਥੋੜਾ ਜਿਹਾ ਹੌਸਲਾ ਹੋ ਜਾਊਗਾ, ਨਹੀਂ ਤਾਂ ਕਹੀ ਜਾਂਦੇ ਸੀ ਵੀ ਮੋਦੀ ਚਾਰ ਸੌ ਪਾਰ ਕਰ ਜੂਗਾ, ਪਰ ਕਾਂਗਰਸ ਵਾਲਿਆਂ ਨੂੰ ਮੈਂ ਦੱਸ ਦਿਆਂ ਕਿ ਰਾਹੁਲ ਗਾਂਧੀ ਜਨਮ ਪੱਤਰੀ ਜਿਹੜੀ ਆ ਉਹ ਬਹੁਤ ਵਧੀਆ ਸਾਹਮਣੇ ਆ ਰਹੀ ਹੈ।
ਹਾਂਜੀ,
ਕਹਿੰਦੇ ਆ ਵੀ ਪਹਿਲਾਂ ਨਾਲੋਂ ਵਧੀਆ ਕਰਨਗੇ। ਬਾਕੀ ਹੁਣ ਵਰਮਾ ਜੀ ਅੱਗੇ ਦੱਸਣਗੇ ਵੀ ਹੋਰ ਕੀ ਕੀ ਆ ਰਿਹਾ ਜੀ, ਤਬਦੀਲੀ ਕੀ ਹੋ ਰਹੀ ਹੈ।
ਤਬਦੀਲੀ ਇਹ ਹੋ ਰਹੀ ਹੈ ਸਰ ਕਿ ਗਿਆਰਾਂ ਨੰਬਰ ਪਰ ਸ਼ਨੀ ਬੈਠਾ ਹੈ ਔਰ ਸ਼ਨੀ ਜਿਹੜਾ ਹੈ ਇਨਕਾ ਮਾਰਗੀ ਹੋ ਕਰਕੇ ਗਿਆਰਾਂ ਨੰਬਰ ਪਰ ਹੀ ਛਠੇ ਸਤਾਈ ਛੇ ਦੋ ਹਜ਼ਾਰ ਚੌਵੀ ਤੋਂ ਲੈ ਕੇ ਤੀਹ ਸੱਤ ਦੋ ਹਜ਼ਾਰ ਚੌਵੀ ਤੱਕ ਰਹੇਗਾ।
ਅੱਛਾ ਜੀ। ਹੂੰ ਜੀ।
ਉਸ ਤੋਂ ਬਾਅਦ ਬੁੱਧ ਰਹੇਗਾ। ਤਾਂ ਇਹ ਲਗਨ का ਮਿੱਤਰ ਹੋਣੇ ਕੇ ਕਾਰਨ ਔਰ ਨਵਾਂਸ਼ ਕੁੰਡਲੀ ਚ ਗੁਰੂ का यहाँ दूसरे ਘਰ ਚ ਹੋਣਾ, ਸ਼ੁੱਕਰ ਕੇ ਘਰ ਚ ਹੋਣਾ, ਬਹੁਤ ਮਾਨ ਸਨਮਾਨ ਔਰ ਇੱਜ਼ਤ ਦਿੰਦਾ ਹੈ।
ਹੂੰ ਵਧੇਗੀ।
ਹਾਂ, ਗੁਰੂ ਵਿਸ਼ਨੂੰ ਹੈ ਔਰ ਲਕਸ਼ਮੀ ਜਿਹੜੇ ਹੈਗਾ ਉਹ ਸਰਸਵਤੀ ਲਕਸ਼ਮੀ ਕਹਿ ਲਓ, ਉਹ ਵ੍ਰਿਸ਼ ਲਗਨ ਜਾਂ ਆਪਣਾ ਤੁਲਾ ਲਗਨ ਹੈਗਾ।
ਹੂੰ ਜੀ।
ਤਾਂ ਇਸ ਕਰਕੇ ਭਗਵਾਨ ਵਿਸ਼ਨੂੰ ਔਰ ਲਕਸ਼ਮੀ ਦਾ ਮਿਲਨ ਹੋਣ ਕਰਕੇ ਕਾਫੀ ਰਿਸਪੈਕਟ, ਆਨਰ ਔਰ ਇੱਜ਼ਤ ਸਨਮਾਨ ਰਹੇਗਾ।
ਤੇ ਵਿਆਹ ਵਾਲਾ ਖਾਨਾ ਵੀ ਦੇਖ ਲਓ ਰਾਹੁਲ ਗਾਂਧੀ ਦਾ।
ਇਹਨਾਂ ਨੂੰ ਪਹਿਲਾਂ ਇਹ ਆਪਾਂ ਇਹ ਕੱਢ ਲਈਏ, ਫਿਰ ਇਹਨਾਂ ਦੇ ਵਿਆਹ ਦੀ ਡੇਟ ਦੇ ਦਾਂਗੇ, ਡੇਟ ਦੇ ਦਾਂਗੇ।
ਅੱਛਾ ਅੱਛਾ, ਵਿਆਹ ਦੀ ਡੇਟ ਦੇ ਦੋਗੇ?
ਮਹੀਨਾ ਤਾਂ ਬਹੁਤ ਦੂਰ ਹੈ, ਮੈਂ ਡੇਟ ਵੀ ਔਰ ਟਾਈਮ ਫੇਰੇ ਵੀ ਦੇ ਸਕਦਾ,
ਹਾਂ, ਅੱਛਾ।
ਇਹ ਪੱਕੀ ਗੱਲ ਹੈ।
ਸੋ ਲੋ ਜੀ, ਜਿਹੜੇ ਰਾਹੁਲ ਗਾਂਧੀ ਦੇ ਵਿਆਹ ਦਾ ਇੰਤਜ਼ਾਰ ਕਰ ਰਹੇ ਆ, ਉਹਨਾਂ ਨੂੰ ਸੂਰਿਆਕਾਂਤ ਵਰਮਾ ਜੀ ਡੇਟ ਟਾਈਮ ਵੀ ਦੇ ਦੇਣਗੇ ਵੀ ਇਸ ਟਾਈਮ ਰਾਹੁਲ ਗਾਂਧੀ ਫੇਰੇ ਕਰਾਉਣਗੇ। ਮੈਂ ਤਾਂ ਇਸ ਗੱਲ ਨੂੰ ਸੁ- ਸੁਣ ਕੇ ਹੀ ਅ, ਖੁਸ਼ੀ ਮਹਿਸੂਸ ਕਰਨਗੇ ਜਿਹੜੇ ਕਾਂਗਰਸ ਵਾਲੇ ਨੇ ਜਾਂ ਉਹਨਾਂ ਨੂੰ ਚਾਹਣ ਵਾਲੇ ਨੇ ਰਾਹੁਲ ਗਾਂਧੀ ਦੀ ਅੱਛੀ ਫੈਨ ਫੋਲੋਇੰਗ ਹੈ ਕਿ ਉਹਨਾਂ ਦਾ ਵਿਆਹ ਹੋਊਗਾ, ਨਹੀਂ ਤਾਂ ਬਹੁਤ ਸਾਰੇ ਲੋਕਾਂ ਨੇ ਉਮੀਦ ਛੱਡਤੀ ਸੀ। ਸੋ ਇਹ ਤੁਸੀਂ ਵਧੀਆ ਗੱਲ।
ਨਹੀਂ ਨਹੀਂ ਨਹੀਂ, ਵਿਆਹ ਹੰਡਰਡ ਪਰਸੈਂਟ ਹੋਏਗਾ ਜੀ, ਇਸ 'ਚ ਕੋਈ ਦੋ ਰਾਏ ਨਹੀਂ, ਵਿਆਹ ਨਹੀਂ ਹੋਏਗਾ, ਹੋਏਗਾ, ਹੰਡਰਡ ਵਨ ਪਰਸੈਂਟ ਹੋਏਗਾ।
ਹੂੰ ਅੱਛਾ, ਤਰਵੰਜਾ ਸਾਲ ਦੇ ਹੋ ਗਏ ਆ ਜੀ।
ਕੋਈ ਨਾ ਜੀ, ਚਾਹੇ ਚੁਰੰਜਾ ਦੀ ਹੋ ਜਾਣ।
ਅੱਛਾ, ਮੋਦੀ ਜੀ ਦੀ ਤੁਸੀਂ ਦੇਖ ਰਹੇ ਸੀਗੇ, ਹੁਣ ਏਜਡ ਨੇ, ਆਪਾਂ ਉਹਨਾਂ ਦੀ ਸਿਹਤ ਬਾਰੇ ਵੀ ਕੋਈ ਗੱਲ ਕਰੀਏ, ਸਿਹਤ ਕਿਵੇਂ ਰਹੂਗੀ?
ਹਾਂ, ਸਿਹਤ ਇਹਨਾਂ ਦੀ ਥੋੜ੍ਹੀ ਜਿਹੀ ਖਰਾਬ ਰਹੇਗੀ ਜੀ ਛਠੇ ਮਹੀਨੇ ਤੋਂ ਬਾਅਦ।
ਅੱਛਾ, ਛੇਵੇਂ ਮਹੀਨੇ ਤੋਂ ਬਾਅਦ।
ਹਾਂ ਹਾਂ,
ਅੱਛਾ, ਕਿੱਦਾਂ, ਮਤਲਬ ਕੋਈ ਪ੍ਰੋਬਲਮ ਆਏਗੀ?
ਹੈਲਥ ਰਿਲੇਟਡ ਪ੍ਰੋਬਲਮ ਹੈ ਹੈ ਜੀ।
ਠੀਕ ਹੈ।
ਤੇ ਕਿਉਂਕਿ ਦ੍ਰੇਸ਼ਕੋਣ ਕੁੰਡਲੀ ਮੈंने ਕੱਢੀ ਸੀ ਜੀ ਇਹਨਾਂ ਦੀ, ਤਾਂ ਇਹਨਾਂ ਦੀ ਦ੍ਰੇਸ਼ਕ ਕੁੰਡਲੀ ਦੇ ਵਿੱਚ ਵੀ ਮੈंने ਦੇਖਿਆ ਹੈ, ਤਾਂ ਦ੍ਰੇਸ਼ਕੋਣ ਦਾ ਸਵਾਮੀ ਸ਼ਨੀ ਹੀ ਹੈ ਔਰ ਨਵਾਂਸ਼ 'ਚ ਇਹ ਸ਼ਨੀ ਜਿਹੜਾ ਹੈਗਾ ਇਹ ਅੱਠਵੇਂ ਘਰ ਕਾ ਹੀ ਸਵਾਮੀ ਹੋ ਕਰਕੇ ਔਰ ਸ਼ਨੀ ਉੱਥੇ ਹੀ ਬੈਠਾ ਹੈ।
ਹੂੰ ਜੀ। ਹੂੰ
ਇਸ ਕਰਕੇ ਸਿਹਤ ਦੇ ਪ੍ਰਤੀ ਵੀ ਥੋੜਾ ਸਾ ਇਹਨਾਂ ਨੂੰ ਸਤਰਕ ਰਹਿਣਾ ਪਏਗਾ।
ਸਤਰਕ ਰਹਿਣਾ ਪਊਗਾ। ਇਹ ਫਿਰ ਤੁਸੀਂ ਕੋਈ ਉਪਾਅ ਵੀ ਦੱਸਦੇ ਹੋ ਜੀ ਨਾਲ ਨਾਲ, ਜਿਵੇਂ ਸੀਟਾਂ ਵਧਾਉਣ ਦਾ ਕੋਈ ਉਪਾਅ ਹੋਵੇ ਜਾਂ ਸਿਹਤ ਸਹੀ ਰੱਖਣ ਦਾ ਕੋਈ ਉਪਾਅ ਹੋਵੇ?
ਦੇਖੋ ਜੀ, ਮੈਂ ਜਨਾਬ ਨੂੰ ਪਹਿਲਾਂ ਅਰਜ਼ ਕੀਤੀ ਹੈ ਵੀ ਮੇਰਾ ਕੋਈ ਕਿਸੇ ਪਾਰਟੀ ਨਾਲ ਕੋਈ ਤਾਲੁਕਾਤ ਨਹੀਂ ਹੈ।
ਹੈ, ਠੀਕ ਹੈ।
ਮੈਂ ਤਾਂ ਨਿਸ਼ਪਕਸ਼ ਹੋ ਕੇ ਆਪਣੀ ਵਿੱਦਿਆ ਦਿਖਾਉਣ ਦਾ ਹਮੇਸ਼ਾ ਕ੍ਰੇਜ਼ੀ ਰਹਿੰਦਾ ਹੈ ਕਿ ਹਮਾਰੀ ਰਿਸ਼ੀ ਮੁਨੀਆਂ ਨੇ ਜਿਹੜੀ ਵਿੱਦਿਆ ਕੱਢੀ ਹੈ, ਇਹ ਰਿਸਰਚ ਜਿਹੜੀ ਹੈ, ਇਹ ਵਾਕਈ ਰਿਸਰਚ ਬੜੀ ਹਾਈਲੀ ਐਪਰੀਸ਼ੀਏਬਲ ਹੈ, ਦੇਖਣ ਵਾਲਾ ਆਦਮੀ ਚਾਹੀਦਾ ਹੈ।
ਹੂੰ ਜੀ। ਹੂੰ ਜੀ।
ਇਹ ਤੁਹਾਨੂੰ ਟਾਈਮ ਦਾ ਡਿਵੋਸ਼ਨ ਦੇ ਨਾਲ ਨਾਲ ਪਰਮਾਤਮਾ ਦੇ ਨਾਲ ਜੁੜਿਆ ਹੋਵੇ ਤਾਂ ਫਿਰ ਇਹ ਆਂਦੀ ਹੈ, ਅਦਰਵਾਈਜ਼ ਨਹੀਂ ਆਉਂਦੀ।
ਹੂੰ ਨਹੀਂ ਹੈ।
ਹਾਂ
ਸੋ ਠੀਕ ਹੈ ਜੀ, ਇੱਕ ਸਾਇੰਟੀਫਿਕ ਮੈਥਮੈਟਿਕ ਹੈ। ਜੋਤਿਸ਼ ਨੂੰ ਬਹੁਤ ਸਾਰੇ ਲੋਕ ਵਹਿਮ, ਅੰਧ ਵਿਸ਼ਵਾਸ ਕਹਿੰਦੇ, ਪਰ ਇਸ ਤਰ੍ਹਾਂ ਦਾ ਕੁਝ ਨਹੀਂ। ਇੱਕ ਟਾਈਮਿੰਗ ਦੇ ਅਕੋਰਡਿੰਗ, ਨਕਸ਼ਤਰਾਂ ਦੇ ਹਿਸਾਬ ਨਾਲ ਜਦੋਂ ਘੁੰਮਦੇ ਨਕਸ਼ਤਰ, ਉਸ ਦੇ ਹਿਸਾਬ ਸਿਰ ਘੜੀਆਂ ਬਣੀਆਂ ਹੋਈਆਂ, ਉਸ ਦੇ ਮੁਤਾਬਕ ਗੈਰ ਗ੍ਰਹਿਾਂ ਦੀ ਜਿਹੜੀ ਸਥਿਤੀ ਦੇਖ ਕੇ ਉਹਨਾਂ ਨੂੰ ਪੜ੍ਹਨਾ ਇੱਕ ਸਾਇੰਸ ਹੈ ਔਰ ਉਸ ਸਾਇੰਸ ਨੂੰ ਜੋਤਿਸ਼ ਕਿਹਾ ਜਾਂਦਾ ਹੈ। ਵੱਖ-ਵੱਖ ਤਰੀਕੇ ਦੇ ਨਾਲ ਵੱਖ-ਵੱਖ ਲੋਕ ਇਸ ਨੂੰ ਆਪਣੇ ਅਕੋਰਡਿੰਗ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਜੇਕਰ ਸਾਇੰਟੀਫਿਕ ਕੋਈ ਇਸਤੇਮਾਲ ਕਰੇ ਤਾਂ ਇਸ ਤਰ੍ਹਾਂ ਦੇ ਰਿਜ਼ਲਟ ਵੀ ਦਿੱਤੇ ਜਾ ਸਕਦੇ ਆ, ਕਿਉਂਕਿ ਇਹਨਾਂ ਦੇ ਦੱਸੇ ਹੋਏ ਰਿਜ਼ਲਟ ਸਟੀਕ ਸਾਬਿਤ ਹੋਏ ਆ। ਸੋ ਹੁਣ ਅਸੀਂ ਚਾਰ ਜੂਨ ਜਾਂ ਪੰਜ ਜੂਨ ਨੂੰ ਇਹਨਾਂ ਕੋਲ ਪਹੁੰਚਾਂਗੇ, ਫਿਰ ਇੱਕ ਵਾਰ ਇੰਟਰਵਿਊ ਕਰਾਂਗੇ, ਕਿਉਂਕਿ ਇਹਨਾਂ ਨੇ ਸਪਸ਼ਟ ਤੌਰ ਤੇ ਕਹਿਤਾ ਕਿ ਚਾਰ ਸੌ ਪਾਰ ਨਹੀਂ ਹੋਏਗੀ ਮੋਦੀ ਸਰਕਾਰ। ਬੀਜੇਪੀ ਦੀ ਸਰਕਾਰ ਜ਼ਰੂਰ ਬਣੇਗੀ ਪਰ ਚਾਰ ਸੌ ਪਾਰ ਨਹੀਂ, ਦੋ ਸੌ ਪੰਜਾਹ ਸੱਠ ਦੋ ਸੌ ਪੰਜਾਹ ਸੱਠ ਦੀ ਇਹਨਾਂ ਨੇ ਗੱਲ ਕੀਤੀ ਹੈ।
ਹਾਂ ਜੀ, ਹਾਂ
ਰਾਹੁਲ ਗਾਂਧੀ ਬਾਰੇ ਇਹਨਾਂ ਨੇ ਕਹਿਤਾ ਹੈ ਕਿ ਰਾਹੁਲ ਗਾਂਧੀ ਪਹਿਲਾਂ ਨਾਲੋਂ ਮਜ਼ਬੂਤ ਸਾਬਿਤ ਹੋਣਗੇ ਪਰ ਸੱਤਾ ਦੇ ਵਿੱਚ ਨਹੀਂ ਆਣਗੇ, ਕਿਉਂਕਿ ਹਜੇ ਉਹਨਾਂ ਦੇ ਗ੍ਰਹਿ ਜਿਹੜੇ ਸਹੀ ਨਹੀਂ ਚੱਲ ਰਹੇ। ਵਿਆਹ ਦੀ ਗੱਲ ਵੀ ਅਸੀਂ ਛੇੜੀ ਸੀ, ਕਹਿੰਦੇ ਵੀ ਉਹ ਵੀ ਦੱਸਾਂਗੇ, ਅੱਜ ਫਿਲਹਾਲ ਰਾਜਨੀਤੀ ਦੀ ਗੱਲ ਕਰਾਂਗੇ। ਸੋ ਬਹੁਤ ਵਧੀਆ ਜੀ, ਤੁਸੀਂ ਜਿਹੜੀ ਪ੍ਰੈਡਿਕਸ਼ਨਸ ਦਿੱਤੀਆਂ ਨੇ ਜਾਂ ਤੁਸੀਂ ਅੰਕਲਨ ਕੀਤੇ ਹੈ। ਸੋ ਅਸੀਂ ਪੰਜ ਜੂਨ ਨੂੰ ਫਿਰ ਇੱਕ ਵਾਰ ਤੁਹਾਡੇ ਰੂਬਰੂ ਹੋਵਾਂਗੇ, ਦਰਸ਼ਕਾਂ ਨਾਲ ਤੁਹਾਡੀ ਜ਼ਰੂਰ ਮੁਲਾਕਾਤ ਕਰਾਵਾਂਗੇ।
ਜੀ ਜੀ, ਵਾਹ ਸਰ, ਮੈਂ ਉਸ ਦਿਨ ਤੁਹਾਨੂੰ ਰਾਹੁਲ ਜੀ ਦੇ ਨਾ ਡੇਟ ਆਫ ਮੈਰਿਜ ਦੇ ਦੂੰਗਾ, ਪਰ ਰਾਹੁਲ ਜੀ ਨੂੰ ਮੈਂ ਕਹਾਂਗਾ ਮੈਨੂੰ ਇਨਵੀਟੇਸ਼ਨ ਕਾਰਡ ਜ਼ਰੂਰ ਭੇਜ ਦੇਣਾ।
ਬਸ ਠੀਕ ਹੈ, ਜ਼ਰੂਰ ਭੇਜਣਗੇ ਜੇ ਤੁਸੀਂ ਉਹਨਾਂ ਦਾ, ਮੈਨੂੰ ਲੱਗਦਾ ਸੋਨੀਆ ਗਾਂਧੀ ਜੀ ਭੇਜਣਗੇ ਸਾਨੂੰ ਇਨਵੀਟੇਸ਼ਨ।
ਦੇਖੋ, ਇਹ ਬੜੇ ਲੋਕ ਹੈ ਜੀ, ਹੈ ਜੀ, ਸਾਨੂੰ ਤਾਂ ਇੰਨਾ ਹੀ ਬਹੁਤ ਹੈ ਵੀ ਸਾਡੀ ਬਾਤ ਸੁਣ ਲਈ ਉਹਨਾਂ ਨੇ, ਹੈ ਜੀ।
ਹਾਂ ਜੀ, ਜ਼ਰੂਰ ਸੁਣਨਗੇ ਜੀ। ਸੋਸ਼ਲ ਮੀਡੀਆ ਦੀ ਬਹੁਤ ਤਾਕਤ ਹੈ, ਲੋਕ ਉਹਨਾਂ ਤੱਕ ਗੱਲ ਪਹੁੰਚਾਉਣਗੇ। ਸੋ ਬਣੇ ਰਹੋ Arth T V Punjab ਦੇ ਨਾਲ।